ਹਾਂ, ਕਿੱਥੇ ਆ?
ਆਹ ਗੱਲਾਂ ਸੀ ਵਿਚਲੀਆਂ।
ਸਤਿ ਸ਼੍ਰੀ ਅਕਾਲ ਭੈਣੇ। ਹੋਰ ਭੈਣੇ ਠੀਕ ਹੋ? ਹਾਂ ਹਾਂ ਭੈਣੇ, ਸਾਰੇ ਠੀਕ ਆ। ਹਾਂ, ਏਕਨੂਰ ਵੀ ਠੀਕ ਆ। ਹੋਰ ਤੁਸੀਂ ਸੁਣਾਓ? ਵਧੀਆ ਵਧੀਆ, ਬਸ ਵਧੀਆ ਤਾਂ ਟਾਈਮ ਲੰਘੀ ਜਾਂਦਾ। ਤੁਸੀਂ ਤਾਂ ਕਿਹੜਾ ਦੀਵਾਲੀ ਕਰਕੇ ਰਾਣੀ ਨੂੰ ਸੱਦਿਆ ਸੀ, ਮੁੜ ਕੇ ਤੁਸੀਂ ਭੇਜੇ ਹੀ ਨਹੀਂ ਹੈ। ਹੋਰ ਮੈਨੂੰ ਐ ਵੀ ਚੱਲ ਜੇ ਤੁਸੀਂ ਦੋ ਚਾਰ ਮਹੀਨੇ ਮੇਰੇ ਹੋਰ ਕਢਾ ਦਿੰਦੇ, ਚੱਲ ਇੰਨੇ ਨਾਲ ਇਹ ਹੋਰ ਥੋੜਾ ਜਿਹਾ ਹੋ ਜਾਊਗਾ, ਚੱਲ ਮੇਰਾ ਟਾਈਮ ਜਿਹਾ ਲੰਘ ਜਾਊਗਾ। ਇੱਕ ਮੇਰਾ ਸਹੀ ਦੱਸਾਂ ਭੈਣੇ, ਕੱਲੀ ਦਾ ਨਾ ਘਰੇ ਜੀ ਨਹੀਂ ਲੱਗਦਾ। ਇਹ ਤਾਂ ਕੰਮ ਧੰਦੇ ਤੇ ਜਾ ਵੜਦੇ ਆ, ਖੇਤ ਜਾ ਵੜਦੇ ਆ, ਘਰੇ ਹੁੰਦੇ ਨੀ ਗੇ। ਕੱਲੀ ਬਸ ਮੁੰਡ- ਮੁੰਡੇ ਨਾਲ ਖੇਡੀ ਜਾਂਦੀ ਰਹਿੰਦੀ ਆ, ਮਾੜਾ ਮੋਟਾ ਟਾਈਮ ਲੰਘੀ ਜਾਂਦਾ। ਚੱਲ ਇਹਦੇ ਨਾਲ ਆਏ ਆ ਵੀ ਹੋਰ ਜੀ ਲੱਗ ਜਾ ਕਰੂਗਾ। ਹਾਂ ਹਾਂ ਭੈਣੇ, ਹੋਰ ਬਾਹਲੀ ਮਿਹਰਬਾਨੀ ਹੋਊਗੀ ਤੇਰੀ ਭੈਣੇ। ਹਾਂ ਹਾਂ, ਅੱਜ ਭੇਜ ਦੋ, ਕੋਈ ਨਾ। ਫਿਰ ਤਾਂ ਬਾਹਲੀ ਸੋਹਣੀ ਗੱਲ ਆ। ਹੋਰ ਮੈਨੂੰ ਕੀ ਚਾਹੀਦਾ।
ਚੱਲ ਆ ਤਾਂ ਮਾਮੀ ਨੇ ਵਧੀਆ ਹੀ ਕੀਤਾ ਮੈਨੂੰ ਉੱਥੇ ਬੁਲਾ ਲਿਆ। ਨਾਲੇ ਇੱਥੇ ਤਾਂ ਮੇਰਾ ਕੋਈ ਹੱਲ ਵੀ ਨਹੀਂ ਸੀ ਹੁੰਦਾ। ਉੱਥੇ ਤਾਂ ਮੈਂ ਖਾ ਪੀ ਵੀ ਲੈਂਦੀ ਹੈਗੀ। ਉੱਥੇ ਤਾਂ ਨਾਲੇ ਕਾਲਜ ਦਾ ਬਹਾਨਾ ਮਾਰੋ, ਬੰਕ ਮਾਰ ਕੇ ਵਗ ਜਾਊਂਗੀ। ਓਹੋ, ਬਾਹਲੀ ਦੂਰ ਪੈ ਜਾਂਦਾ ਗਾ ਅੱਡੇ ਤੋਂ ਇਹਨਾਂ ਦਾ ਘਰ। ਮੈਨੂੰ ਤਾਂ ਲੱਗਦਾ ਮਾਮੀ ਹੁਣ ਗੁੱਸਾ ਹੋਊਗੀ, ਪਰ ਚੱਲ ਕੋਈ ਨਹੀਂ, ਆਪੇ ਠੰਡੀ ਕਰ ਲੂੰਗੀ ਮਾਮੀ ਨੂੰ ਤਾਂ। ਨਾਲੇ ਕਹਿੰਦੀ ਆ ਮਾਮੀ ਨੂੰ ਮੈਗੀ ਵਗੈਰਾ ਬਣਾ ਕੇ ਖਵਾਊਗੀ। ਸ਼ੁਕਰ ਆ ਪਹੁੰਚ ਗਈ। ਮਾਮੀ।
ਲੈ ਦੱਸ, ਮੇਰੀ ਧੀ ਰਾਣੀ ਆ ਗਈ। ਆ ਜਾ ਆ ਜਾ ਪੁੱਤ।
ਸਤਿ ਸ਼੍ਰੀ ਅਕਾਲ ਮਾਮੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਆ ਪੁੱਤ?
ਕਿਵੇਂ ਹੋ? ਹਾਂਜੀ ਵਧੀਆ, ਤੁਸੀਂ ਦੱਸੋ?
ਆ ਲਾ ਦੇ ਬੈਗ, ਉਰੇ ਫੜਾ। ਨਾ ਤੂੰ ਮੈਨੂੰ ਐ ਦੱਸੀ, ਜਾ ਕੇ ਜੀ ਲਾ ਲਿਆ ਹੈ ਪਿੰਡ, ਮਾਮੀ ਦਾ ਹਾਲ ਚਾਲ ਹੀ ਨਹੀਂ ਭੁੱਲ ਗਈ।
ਓਹੋ ਮਾਮੀ, ਕੀ ਦੱਸਾਂ ਹੁਣ, ਮੰਮੀ ਨਹੀਂ ਆਉਣ ਦਿੰਦੀ ਸੀਗੀ। ਮੰਮੀ ਕਹਿੰਦੀ ਇੱਥੇ ਮੈਨੂੰ ਵੀ ਔਖਾ ਹੋ ਜਾਂਦਾ ਗਾ ਇਕੱਲੀ ਨੂੰ।
ਤੈਨੂੰ ਪਤਾ ਤੇਰਾ ਵੀਰਾ ਤੈਨੂੰ ਕਿੰਨਾ ਯਾਦ ਕਰਦਾ ਸੀ? ਜਦੋਂ ਵੀ ਤੇਰੇ ਬਾਰੇ ਗੱਲ ਕਰਦੀ ਸੀ ਨਾ, ਐ ਰੋਣ ਲੱਗ ਜਾਂਦਾ ਸੀ। ਉਹਨੂੰ ਪਤਾ, ਉਹਨੂੰ ਵੀ ਤੇਰਾ ਅਮ, ਮੁਸਕ ਪੈ ਗਿਆ। ਇੰਨਾ ਟਾਈਮ ਹੁਣ ਤੈਨੂੰ ਸਾਂਭ ਕੇ ਗਈ ਆ। ਲੈ ਦੱਸ, ਕਮਲੀ ਨਾ ਹੋਵੇ, ਮੇਰਾ ਤਾਂ ਆਪ ਦਾ ਜੀ ਨਹੀਂ ਲੱਗਦਾ ਸੀ। ਮੈਂ ਤਾਂ ਹਾਰ ਕੇ, ਤੂੰ ਤਾਂ ਆਈ ਨਹੀਂ ਗਈ, ਮੈਂ ਕਿਹਾ ਮੈਂ ਆਪ ਹੀ ਫੋਨ ਕਰਦੀ ਆ, ਮੈਂ ਹੀ ਬੁਲਾਉਣੀ ਆ ਤੈਨੂੰ।
ਮੈਂ ਤਾਂ ਐਵੇਂ ਕਹਿੰਦੀ ਸੀ ਵੀ ਮੇਰਾ ਵੀ ਤੁਹਾਡੇ ਬਿਨਾਂ ਜੀ ਨਹੀਂ ਲੱਗਿਆ। ਤੇ ਮੇਰਾ ਵੀਰਾ ਕਿੱਥੇ ਹੈਗਾ?
ਹਾਂ, ਉਹ ਨਾ ਅੰਦਰ ਸੁੱਤਾ ਪਿਆ ਕੋਲੋਂ ਨਿੱਘਾ ਹੋਇਆ ਪਿਆ ਸੀ। ਹੁਣ ਮੈਂ ਕਿਹਾ ਚੱਲ ਥ- ਝਾੜੂ ਜਿਹਾ ਮਾਰ ਕੇ ਫਿਰ ਮੈਂ ਉਹ ਕਰੂੰਗੀ, ਬਾਹਰ ਲੈ ਕੇ ਆਉਂਗੀ ਧੁੱਪੇ ਉਹਨੂੰ।
ਅੱਛਾ, ਪਤਾ ਸੀ ਵੀ ਰਾਣੀ ਨੇ ਆਉਣਾ ਗਾ, ਤਾਂ ਉਹਨੂੰ ਪਹਿਲੀ ਸਮਾਤਾ।
ਲੈ ਦੱਸ, ਹੁਣ ਤੂੰ ਇੱਥੇ ਹੀ ਰਹਿਣਾਗਾ, ਤੂੰ ਆਪੇ ਹੀ ਸਾਂਭੀ, ਮੇਰੀ ਅੱਧੀ ਟੈਨਸ਼ਨ ਘੱਟ ਜੂਗੀ। ਤੇ ਚੱਲ ਬੈਠ, ਮੈਂ ਹੁਣ ਮੈਨੂੰ ਐਂ ਦੱਸ, ਪਹਿਲਾਂ ਚਾਹ ਬਣਾਵਾਂ ਕਿ ਰੋਟੀ ਖਾਣੀ ਹੈ ਤੂੰ?
ਕੁਛ ਨਹੀਂ ਖਾਣਾ ਪੀਣਾ ਮੰਮੀ, ਬਸ। ਮਾਮਾ ਕਿੱਥੇ ਹੈਗਾ?
ਮਾਮਾ ਤਾਂ ਤੇਰਾ ਖੇਤ ਗਿਆ ਹੋਇਆ। ਚੱਲ ਐਂ ਕਰ ਫਿਰ, ਮੈਂ ਚਾਹ ਬਣਾ ਲਿਆਉਣੀ ਆ, ਠੰਡ ਆ ਤੂੰ ਘੁੱਟ ਕੁ।
ਠੀਕ।
ਚਲ ਖੇਤ ਵੀ ਗੇੜਾ ਮਾਰਿਆ ਜਾਂਦਾ, ਬਾਹਲੇ ਦਿਨ ਹੋ ਗਏ ਸੀ, ਕੰਮ ਨਿਬੜਿਆ। ਲੈ, ਪਤਾ ਨਹੀਂ ਕਿੱਧਰ ਗਈ। ਚਲ ਉਹ ਪਾਣੀ ਲਿਆ ਦੇ ਘੁੱਟ। ਪਤਾ ਨਹੀਂ ਕੀ ਕਰਨ ਲੱਗ ਗਈ, ਸਾਰਾ ਦਿਨ ਕੰਮ ਹੀ ਕਰੀ ਜਾਂਦੀ ਆ। ਹੋ ਹੋ, ਕਿੱਧਰ ਭੱਗ ਗਈ? ਉਹ ਲਿਆ ਦੇ ਪਾਣੀ ਯਾਰ, ਮੈਂ ਮੁੜ ਕੇ ਭੋਗ ਤੇ ਜਾ ਕੇ ਆਉਣਾ ਉਹਨਾਂ ਦੇ, ਮੁੜ ਕੇ ਅਗਲਾ ਮੂੰਹ ਮਰੋੜ ਲੈਂਦਾ। ਹੋ ਹੋ, ਪਤਾ ਨਹੀਂ ਕੀ ਕਰੀ ਜਾਂਦੀ ਆ। ਉਹ ਕੌਣ ਆ ਬਈ? ਲੈ ਦੇਖਾਂ। ਉਹ ਬੱਲੇ ਬੱਲੇ ਬੱਲੇ, ਮੇਰੀ ਧੀ ਆਈ ਬੈਠੀ ਆ।
ਸਤਿ ਸ਼੍ਰੀ ਅਕਾਲ ਮਾਮੂ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਕਦੋਂ ਆਈ ਸੀ?
ਮੈਂ ਆ ਗਈ ਸੀ ਬਸ, ਤੁਹਾਡੇ ਆਉਣ ਤੋਂ ਪਹਿਲਾਂ ਹੀ ਆਈ ਆਂਗੀ।
ਅੱਛਾ, ਤੇ ਮੈਨੂੰ ਫੋਨ ਤਾਂ ਕਰ ਦਿੰਦੀ, ਮੈਂ ਬੱਸ ਤੇ ਜਾ ਕੇ ਲੈ ਆਉਂਦਾ।
ਕਹਿਣੇ ਤਾਂ ਤੁਸੀਂ ਆਏ ਹੋ ਜਿਵੇਂ ਕਿ ਅੱਗੇ ਮੇਰੇ ਰੋਜ਼ ਹੀ ਫੋਨ ਚੱਕਦੇ ਹੋਵੋ।
ਓਹੋ ਪੁੱਤ, ਕੀ ਕਰਾਂ, ਤੈਨੂੰ ਪਤਾ ਖੇਤ ਵੀ ਮੈਂ ਜਾਣਾ ਹੁੰਦਾ, ਸਾਰੇ ਕੰਮ ਮੇਰੇ ਸਿਰ ਤੇ ਹੁੰਦੇ ਆ, ਜਾਏ ਬਿਨਾਂ ਸਰਦਾ ਨਹੀਂ। ਚਲ ਬਾਕੀ ਤਾਂ ਗੱਲਾਂ ਛੱਡ, ਤੇਰਾ ਡੈਡੀ ਠੀਕ ਆ?
ਹਾਂਜੀ ਮਾਮੂ ਵਧੀਆ, ਤੁਸੀਂ ਦੱਸੋ?
ਬਸ ਵਧੀਆ। ਮੈਂ ਤਾਂ ਨਾ ਤੇਰੀ ਮਾਮੀ ਨੂੰ ਕਿੱਦੇ ਨਾ ਕਹੀ ਜਾਂਦਾ ਵੀ ਫੋਨ ਲਾ ਲਾ, ਹੈਂ ਆ ਜਾਊਗੀ। ਇਹਨੇ ਕਰਿਆ ਹੋਣਾ ਫਿਰ ਫੋਨ ਕੱਲ, ਹਨਾ?
ਹਾਂਜੀ, ਨਹੀਂ ਕੱਲ ਤਾਂ ਨਹੀਂ ਸੀ ਕਰਿਆ, ਅੱਜ ਹੀ ਕਰਿਆ ਸੀਗਾ ਸਵੇਰੇ ਜੇ।
ਅੱਛਾ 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 ਅੱਛਾ, ਚੱਲ ਕੋਈ ਨਾ, ਹੁਣ ਮੇਰੀ ਗੱਲ ਸੁਣ ਲੈ ਧਿਆਨ ਨਾਲ, ਤੂੰ ਦੋ ਤਿੰਨ ਮਹੀਨੇ ਲਾ ਕੇ ਜਾਈਂ।
ਹੂੰ। ਹੁਣ ਮੈਂ ਇੱਥੇ ਹਾਂ, ਕੋਈ ਗੱਲ ਨਹੀਂ, ਮੈਂ ਇੱਥੇ ਰਹਿਣ ਹੀ ਲੱਗ ਜੂੰਗੀ।
ਆ ਲੈ, ਇਹ ਵੀ ਕੋਈ ਕਰਨ ਵਾਲੀ ਗੱਲ ਹੈ, ਤੇਰਾ ਆਪਦਾ ਘਰ ਹੈ। ਮੈਂ ਤਾਂ ਤੈਨੂੰ ਐਂ ਕਹਿਣਾ ਵੀ ਤੂੰ ਇੱਥੇ ਹੀ ਆਪਦਾ ਦਾਖਲਾ ਕਰਾ ਲੈ।
ਹੂੰ। ਔਰ ਨਾ ਮਾਮੂ, ਬਸ ਮੈਨੂੰ ਇੱਥੋਂ ਵੀ ਨੇੜੇ ਪੈ ਹੀ ਜਾਂਦਾ ਨਾ ਕਾਲਜ, ਇੱਥੇ ਦਾਖਲਾ ਕਰਾਉਣ ਦੀ ਲੋੜ ਹੀ ਨਹੀਂ ਗੀ।
ਓਏ ਹਾਂ ਸੱਚ, ਲੈ ਬਾਰਾਂ ਤੇਰਾਂ ਪਤਾ ਨਹੀਂ ਚੌਦਾਂ ਕਿਲੋਮੀਟਰ ਇੱਥੋਂ ਆਏਗਾ। ਤੂੰ ਕੁਛ ਨਹੀਂ ਹੁੰਦਾ, ਤੇਰੀ ਮੰਮੀ ਨਾਲ ਗੱਲ ਮੈਂ ਕਰ ਲੂੰ।
ਹਾਂ।
ਤੂੰ ਨਾ ਚੁੱਪ ਕਰਕੇ ਹੁਣ ਇੱਥੇ ਐਡਮਿਸ਼ਨ ਕਰਾ ਲਾ, ਨਾਲੇ ਤੇਰੇ ਬਾਈ ਦਾ ਜੀ ਲੱਗ ਜਾ ਕਰੂ, ਹੈਂ, ਨਾਲੇ ਤੇਰੀ ਮਾਮੀ ਦਾ। ਤੈਨੂੰ ਪਤਾ ਤਾਂ ਹੈ ਮੈਂ ਤਾਂ ਊਈਂ ਨਹੀਂ ਘਰੇ ਖੜਦਾ, ਕਦੇ ਮੈਨੂੰ ਕੋਈ ਲੈ ਗਿਆ, ਕਦੇ ਮੈਨੂੰ ਕੋਈ ਲੈ ਗਿਆ, ਨਾਲੇ ਇਹਦਾ ਜੀ ਲੱਗਿਆ ਰਿਹਾ ਕਰੂ। ਚੰਗਾ?
ਠੀਕ ਹੈ ਮਾਮੂ।
ਹਾਂ ਚੱਲ ਮੈਂ ਕੱਪੜੇ ਕੁੱਪੜੇ ਲਾਉਣਾ, ਮੈਂ ਤਾਂ ਭੋਗ ਤੇ ਜਾਣਾ ਸੀ, ਉਹ ਵੀ ਲੇਟ ਹੋਇਆ ਫਿਰਦਾ, ਮੈਨੂੰ ਤਾਂ ਬੰਦੇ ਡਿੱਕੀ ਜਾਂਦੇ ਆ।
ਅੱਛਾ।
ਚੱਲ ਤੂੰ ਹੁਣ ਚੰਗਾ ਰੋਟੀ ਰਾਟੀ ਖਾ ਲਈ।
ਚਲੋ ਠੀਕ ਹੈ ਮਾਮੂ, ਜਾ।
ਆਹੋ।
ਜਾਣ ਨੂੰ ਕੌਣ ਕਹਿੰਦਾ ਮਾਮਾ, ਮੈਂ ਤਾਂ ਚਾਹੁੰਦੀ ਇਹ ਸੀ। ਨਾਲੇ ਵਧੀਆ, ਤੂੰ ਤਾਂ ਮੇਰਾ ਕੰਮ ਸੌਖਾ ਕਰਨ ਲਈ ਫਿਰਦਾ ਗਾ।
ਮੇਰਾ ਮੋਤੀ ਜਾ, ਹਾਂ ਹੁਣ ਠੰਡੀ ਹੈਗੀ, ਲੁੱਕ ਕੇ ਪਿਆ ਕਰ। ਆਹੋ ਬਸ ਹੁਣ ਮੇਰਾ ਪੁੱਤ ਰੁੜਨ ਲੱਗ ਜੂ, ਫੇਰ ਕਿੱਥੇ ਇਹ ਟਿਕਣ ਦਿਆ ਕਰੂ, ਕਦੇ ਉੱਧਰ ਕਦੇ ਉੱਧਰ। ਹੈਂ? ਆ ਗਈ ਦੀਦੀ, ਆ ਗਈ ਦੀਦੀ, ਕੀ ਹੋ ਗਈ ਦੀਦੀ ਤਿਆਰ?
ਹੋ ਗਈ, ਤੂੰ ਦੱਸ ਹੁਣ ਤੂੰ ਖੇਡੀ ਹੋਈ ਜਾਏਂਗਾ ਸਾਰੀ ਦਿਹਾੜੀ?
ਹੋਰ ਲੈ ਮੈਨੂੰ ਲੱਗਦਾ ਪੁੱਤ ਜਾਨਾ ਕਾਲਜ ਜਾਨਾ
ਕਾਲਜ? ਹਾਂ ਮਾਮੀ, ਕਾਲਜ ਜਾਂਦੀ ਸੀਗੀ।
ਤੇ ਰੋਟੀ
ਰੋਟੀ ਮਾਮੀ ਤੁਹਾਨੂੰ ਪਤਾ ਤਾਂ ਹੈ ਵੀ ਮੈਂ ਕੰਟੀਨ 'ਚ ਖਾਣੀ ਹੁੰਦੀ ਆ।
ਕਦੇ ਘਰੋਂ ਵੀ ਖਾ ਲਿਆ ਕਰੋ ਪੁੱਤ, ਬਾਹਰ ਦੀ ਕੀ ਰੋਟੀ ਹੁੰਦੀ ਆ।
ਰਾਤ ਨੂੰ ਮਾਮੀ ਫਿਰ ਮੈਂ ਘਰੇ ਹੀ ਖਾਣੀ ਹੁੰਦੀ ਆ।
ਤੁਸੀਂ ਵੀ ਨਾ ਜਵਾਕ। ਚੱਲ ਠੀਕ ਆ, ਜਾ ਵੜਾ, ਧਿਆਨ ਨਾਲ ਜਾਈ ਚੰਗਾ ਪੁੱਤ।
ਹੂੰ, ਠੀਕ ਹੈ ਮਾਮੀ।
ਤੂੰ ਵੀ ਐਂ ਕਰਿਆ ਕਰੇਂਗਾ ਹਨਾ, ਤੂੰ ਵੀ ਕਿਹਾ ਕਰੇਂਗਾ ਮੈਂ ਉੱਥੇ ਹੀ ਕੰਟੀਨ 'ਚ ਖਾ ਲੂੰਗਾ।
ਸ਼ੁਕਰ ਹੈ, ਹੁਣ ਫੋਨ ਲਾਉਂਦੀ ਹੈਗੀ ਉਹਨੂੰ, ਦੇਖਦੀ ਹਾਂ ਕੀ ਕਹਿੰਦਾ ਗਾ। ਹੈਲੋ, ਹਾਂ ਕਿੱਥੇ ਆ? ਹਾਂ ਮੈਂ ਤੁਰ ਪਈ ਘਰੋਂ, ਆ ਜਾ ਤੂੰ ਅੱਡੇ ਤੇ ਹੁਣੀ ਆ ਜਾ। ਯਾਰ ਪੰਜ ਮਿੰਟ ਪੰਜ ਮਿੰਟ ਨਹੀਂ, ਤੂੰ ਚੁੱਪ ਕਰਕੇ ਆ ਜਾ, ਠੀਕ ਹੈ ਨਾ? ਐਵੇਂ ਜੇ ਫਿਰ ਕਿਸੇ ਨੇ ਦੇਖ ਲਿਆ ਨਾ ਫਿਰ ਔਖਾ ਹੋ ਜਾਊਗਾ। ਹਾਂ ਕਿਤੇ ਮੈਂ ਉੱਥੇ ਖੜੀ ਨਾ ਰਹਿ ਜਾ। ਇਹ ਵੀ ਨਾ ਕਮਾਲ ਹੀ ਕਰਦਾ ਹੈਗਾ। ਲੈ ਫਟਾਫਟ ਲੁਕੋ ਲਵਾਂ, ਕਿਤੇ ਕੋਈ ਦੇਖ ਵੀ ਨਾ ਲਵੇ। ਇੱਥੇ ਦੱਬ ਦਿੰਦੀ ਹਾਂ। ਆ- ਆਈ ਮਾਮੀ, ਆ ਗਈ ਆ ਗਈ।
ਪੁੱਤ ਤੂੰ ਇੱਧਰ ਕੀ ਕਰੀ ਜਾਂਦਾ ਸੀ?
ਕੁ- ਕੁਛ ਨਹੀਂ ਮਾਮੀ, ਉਹ ਤਾਂ ਨਾ ਮੇਰੇ ਸਹੇਲੀ ਨੇ ਨਾ ਮੇਰੇ ਬੈਗ ਵਿੱਚ ਫੋਲਕ ਜਿਹੇ ਡੇਗਤੇ ਸੀਗੇ ਸੰਤਰੇ ਦੇ, ਉਹ ਸਿੱਟਣ ਆਈ ਸੀਗੀ।
ਤੇ ਉਹ ਇੱਧਰ ਆਪਾਂ ਉੱਧਰ ਸੁੱਟ ਦਿੰਦੇ ਪੁੱਤ ਰੂੜੀ ਤੇ।
ਉਹ ਬਸ ਫਿਰ ਮਾਮੀ ਮੈਂ ਕਿਹਾ ਚੱਲ ਇੱਧਰ ਹੀ ਸਿੱਟ ਦਿੰਦੀ ਹੈਗੀ, ਐਵੇਂ ਕਾਹਨੂੰ ਉੱਧਰ ਜਾਣਾ ਗਾ।
ਚੱਲ ਠੀਕ ਆ। ਉਹ ਮੈਂ ਤਾਂ ਐਂ ਪੁੱਛ- ਕਹਿੰਦੀ ਸੀ ਤੈਨੂੰ, ਤੂੰ ਵੀਰੇ ਕੋਲ ਬਹਿ ਜਾ, ਉਹਨੂੰ ਦੋ ਮਿੰਟ ਉਹਨੂੰ ਖੜਾ ਲਾ ਤੇ ਮੈਂ ਆਹ ਸਬਜ਼ੀ ਲਿਆਵਾਂ, ਉਹ ਸਬਜ਼ੀ ਵਾਲਾ ਆ ਗਿਆ ਹੋਣਾਗਾ।
ਠੀਕ ਹੈ ਮਾਮੀ।
ਚੰਗਾ।
ਲਿਆ।
ਉਹ ਬੱਲੇ ਬੱਲੇ ਬੱਲੇ, ਕੀ ਗੱਪਾਂ ਮਾਰੀ ਜਾਂਦੇ ਆ ਦੋਨੇ ਜਾਣੇ। ਉਹ ਸੱਚ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਮੈਂ ਕਿਹਾ ਅੱਜ ਮੈਂ ਘਰੇ ਆ, ਤੂੰ ਕਿੱਦੇ ਦੀ ਕਹੀ ਜਾਂਦੀ ਇਹਨੂੰ ਦਵਾਈ ਦਵਾ ਲਈ ਨਾ ਡਾਕਟਰ ਨੂੰ ਦਿਖਾ ਲਿਆਉਣੇ।
ਮੈਂ ਵੀ ਨਾ ਹੁਣ ਐਂ ਕਹੀ ਜਾਂਦੀ ਸੀ, ਮੈਂ ਵੀ ਤੁਹਾਡੇ ਨਾਲ ਗੱਲ ਕਰਦੀ, ਮੈਂ ਚੱਲ ਰਾਣੀ ਹੈਗੀ ਆ ਹੁਣ ਤੇ ਆਪਾਂ ਦਿਖਾ ਆਈਏ, ਰੋਜ਼ ਰੋਜ਼ ਕਾਲ ਹੋ ਜਾਂਦੀ ਆ।
ਚੱਲ ਕੋਈ ਨਾ, ਫਿਰ ਰਾਣੀ ਨੂੰ ਕਹਿ ਦਿੰਨੇ ਆ ਅੱਜ ਨਾ ਜਾਊ ਪੜਨ, ਘਰੇ ਰਹਿ ਪਊਗੀ, ਰੋਟੀ ਪਾਣੀ ਉਹਦਾ ਬਣਾ ਕੇ ਵਗ ਜਾਂਦੇ ਆ।
ਹਾਂ ਕੋਈ ਨਾ।
ਹੈਂ, ਦੇਖ ਲੈ ਫਿਰ।
ਰਾਣੀ, ਰਾਣੀ ਪੁੱਤ।
ਉਹ ਰਾਣੀ ਆਈ ਪੁੱਤ, ਫਿਰ ਆਪਾਂ ਭੱਜ ਕੇ ਜਾਏ ਆਉਂਦੇ ਆ।
ਹਾਂਜੀ ਮਾਮੂ।
ਹਾਂ ਲਿਆ ਗਏ।
ਹਾਂਜੀ।
ਲੈ ਬਹਿ ਜਾ ਉੱਧਰ। ਮੈਂ ਤੈਨੂੰ ਐਂ ਕਹਿੰਦਾ ਸੀ ਪੁੱਤ, ਅੱਜ ਤੂੰ ਰਹਿਣ ਦੇ ਕਾਲਜ ਜਾਣ ਨੂੰ,
ਹਾਂਜੀ। ਕਾਹਤੋਂ ਮਾਮੂ?
ਅਸੀਂ ਨਾ ਮਾੜਾ ਜਿਹਾ ਇਹਨੂੰ ਡਾਕਟਰ ਕੋਲੇ ਲੈ ਜਾਈਏ, ਇਹ ਬਾਹਲੀ ਰਿਹਾੜ ਜੀ ਕਰਦਾ, ਨਾਲੇ ਇਹਨੂੰ ਦਵਾਈ ਦਵਾ ਲਿਆਵਾਂਗੇ।
ਠੀਕ ਹੈ, ਕੋਈ ਗੱਲ ਨਹੀਂ, ਵਗ ਜਾਓ ਤੁਸੀਂ।
ਹੈਂ,
ਤੂੰ ਮੇਰੇ ਐਂ ਕਰੀ, ਰੋਟੀ ਮੈਂ ਬਣਾ ਜਾਂਦੀ ਆ, ਤੇਰਾ ਸਾਰਾ ਕੁਝ ਕਰ ਜਾਂਦੀ ਆ।
ਨਾ ਨਾ ਮਾਮੀ, ਕੋਈ ਗੱਲ ਨਹੀਂ, ਮੈਂ ਆਪਣੇ ਆਪ ਬਣਾ ਲੂੰਗੀ, ਤੁਸੀਂ ਕੋਈ ਨਹੀਂ ਵਗ ਜਾਓ।
ਚੱਲ ਫਿਰ ਐਂ ਕਰੀ, ਉੱਥੇ ਮੈਗੀ ਪਈ ਆ, ਮੈਗੀ ਮੂਗੀ ਬਣਾ ਕੇ ਖਾ ਲਈ ਚੰਗਾ।
ਆਹੋ,
ਕੋਈ ਨਹੀਂ।
ਜਿਹੜਾ ਕੁਛ ਆ।
ਨਾਲੇ ਪੁੱਤ ਐਂ ਮੇਰੀ ਗੱਲ ਸੁਣ, ਕਿਸੇ ਨੂੰ ਬਾਹਰ ਨਾ ਖੋਲੀ, ਅੰਦਰੋਂ ਲਾ ਕੇ ਬਹਿ ਜੀ। ਅੱਜ ਕੱਲ੍ਹ ਜ਼ਮਾਨਾ ਨਹੀਂ, ਨਸ਼ੇ ਨੁਸ਼ਿਆਂ ਵਾਲੇ ਫਿਰਦੇ ਹੁੰਦੇ ਆ, ਚਿੱਟੇ ਚੁੱਟੇ ਵਾਲੇ, ਇਹ ਨਹੀਂ ਪਤਾ ਕੀ ਚੱਕ ਕੇ ਲੈ ਜਾਣਗੇ ਘਰੋਂ।
ਤੁਸੀਂ ਵੀ ਨਾ ਦੇਖ ਲਿਆ ਕਰੋ ਨਾ ਮਾੜਾ ਜਿਹਾ।
ਠੀਕ ਹੈ ਮਾਮੂ।
ਉਹ ਚੱਲ ਕੋਈ ਨਾ, ਫਿਰ ਆਪਾਂ ਤਾਂ ਸਹੀ ਗੱਲ ਨੂੰ ਸਹੀ ਕਹਿਣਾ। ਮੈਂ ਕਿਹਾ ਕੀ ਪਤਾ ਹੁੰਦਾ ਇੱਥੇ ਕੋਈ ਸਿਲੰਡਰ ਲੈ ਕੇ ਚੱਕ ਕੇ ਦੋ ਤਿੰਨ ਹਜ਼ਾਰ ਦਾ। ਹੈਂ, ਚੱਲ ਕੋਈ ਨਾ ਪੁੱਤ, ਫਿਰ ਐਂ ਕਰਦੇ ਆ ਆਪਾਂ ਚੱਲਦੇ ਆ, ਟਾਈਮ ਨਾਲ ਮੁੜਿਆ ਆਵਾਂਗੇ, ਮੁੜ ਕੇ ਭੀੜ ਹੋ ਜੂ ਉੱਥੇ।
ਹਾਂ ਮਾਮੀ, ਤੁਸੀਂ ਜਲਦੀ ਜਾਓ।
ਹੈਂ,
ਹਾਂ ਹੀ ਕਰਦੇ ਆ ਨਾ, ਬਸ ਮੈਂ ਤਾਂ ਨਾ ਸਵੇਰੇ ਨਹਾ ਤਾਂ ਲਈ ਸੀ।
ਉਹ ਬਸ ਫਿਰ ਮੈਂ ਵੀ ਤਿਆਰ ਹੀ ਆ, ਮੈਂ ਵੀ ਤੜਕੇ ਨਹਾ ਲਿਆ ਸੀ, ਚੱਲੀਏ ਫਿਰ ਆਪਾਂ।
ਚਲ ਹੋਰ।
ਚੱਲ।
ਚਲ ਵਧੀਆ ਹੋਇਆ ਜੀ, ਆ ਤਾਂ ਲੈ ਆਏ ਆਪਾਂ ਦਵਾਈ, ਰੋਜ਼ ਹੀ ਘੋਲ ਹੋਈ ਪਈ ਸੀ। ਚਲ
ਉਹ ਮੈਂ ਤਾਂ ਤੈਨੂੰ ਕਿੱਦਾਂ ਦਾ ਕਹੀ ਜਾਂਦਾ, ਕੀ ਕਰਾਂ, ਕੰਮ ਹੁੰਦੇ ਹੀ ਵਾਲੇ ਆ, ਖੇਤ ਨੂੰ ਵੀ ਜਾਣਾ, ਹੋਰ ਵੀ ਜਾਣਾ। ਚੱਲ ਆਹ ਤਾਂ ਵਧੀਆ ਜਵਾਕ ਦਾ ਹੋ ਗਿਆ। ਚੱਲ ਘਰੇ ਆ ਗਏ। ਹੈਂ, ਰਾਣੀ ਨੇ ਬਾਹਰ ਹੀ ਡਾਇਆ,
ਹਾਏ ਕਿਵੇਂ ਖੁੱਲਾ ਪਿਆ ਹੈਗਾ।
ਕਮਾਲ ਆ, ਕੀ ਕਰੀ ਜਾਂਦੀ ਆ? ਚੱਲ
ਰਾਣੀ,
ਲੈ ਰਾਣੀ, ਉਹ ਰਾਣੀ, ਇਹਨੂੰ ਕੀ ਹੋ ਗਿਆ?
ਹਾਏ ਹਾਏ ਰਾਣੀ ਪੁੱਤ, ਓਏ
ਉਹ ਰਾਣੀ,
ਹਾਏ ਇਹਨੂੰ ਕੀ ਹੋ ਗਿਆ ਕੁੜੀ ਨੂੰ? ਤੁਸੀਂ ਖੜੇ ਕੀ ਹੋ? ਡਾਕਟਰ ਨੂੰ ਫੋਨ ਕਰ ਲਓ, ਕੁੜੀ ਨੂੰ ਹੋਇਆ ਕੀ ਪਿਆ ਹੈਗਾ?
ਉਹ ਯਾਰ ਮੇਰੇ ਕੋਲ ਤਾਂ ਉਹਦਾ ਨੰਬਰ ਹੀ ਨਹੀਂ ਹੈਗਾ।
ਫਿਰ ਜਾ ਕੇ ਆਪ ਸੱਦ ਲਿਆਓ।
ਚੱਲ ਮੈਂ ਲੈ ਕੇ ਆਉਣਾ ਉਹਨੂੰ, ਤੂੰ ਐਂ ਕਰ ਇਹਨੂੰ ਪਾਣੀ ਪੂਣੀ ਪਿਆ।
ਹਾਂ ਮੈਂ ਇਹਨੂੰ ਪਾਣੀ ਪੂਣੀ ਦੇਖਦੀ ਆ, ਤੁਸੀਂ ਜਾਓ।
ਚੱਲ ਮੈਂ ਲਿਆਉਣਾ। ਉਹ ਪਤਾ ਨਹੀਂ ਕੀ ਖਾਧਾ ਜੀ, ਮੈਂ ਤਾਂ ਰਾਮਪੁਰੇ ਗਿਆ ਸੀ ਜਵਾਕ ਨੂੰ ਦਵਾਈ ਦਵਾਉਣ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ N R Sidhu. ਹੁਣੇ ਹੁਣੇ ਵੀਡੀਓ ਦੇਖੀ ਹੈ ਬਾਈ, ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਤੇ ਜੇ ਕੋਈ ਮੇਰਾ ਵੀਰ ਮੇਰੇ ਨਾਲ ਜੁੜਿਆ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਪਿਛਲੀ ਵੀਡੀਓ 'ਚ ਕਮੈਂਟ ਆਏ ਸੀ, ਨਾ ਬੋਲਣ ਲੱਗਿਆ ਬਾਈ। ਪਰਮਜੀਤ ਕੌਰ, ਮਨਪ੍ਰੀਤ ਬੁੱਟਰ ਅੰਮ੍ਰਿਤਸਰ ਸਾਹਿਬ, ਜਸਪ੍ਰੀਤ ਸਿੱਧੂ, ਸੁਰਿੰਦਰ ਮਾੜੀ, ਮੁਹੰਮਦ ਅਸਵੀਰ, ਆਕਾਸ਼ ਸਿੱਧੂ, ਬਲਜੀਤ ਕੌਰ, ਗੁਰਦੇਵ ਸਿੰਘ ਫੌਜੀ ਭੈਣੀ, ਨਰਿੰਦਰ ਸਿੰਘ ਰਾਜਧਾਨੀ ਰਾਜਸਥਾਨ, ਸੋਨੂ ਰਾਮ, ਸੁਖਮੰਦਰ ਸਿੰਘ ਦਿਉਣ ਤੇ ਜੱਟ ਨਾਟ ਗਿਆਰਾਂ, ਜਸਪ੍ਰੀਤ ਕੌਰ, ਸਣੀ ਸਿੰਘ, ਹਰਮੀਤ। ਉਸ ਤੋਂ ਬਾਅਦ ਜਿਹੜਾ ਕਮੈਂਟ ਆਇਆ ਜੀ ਸਣੀ ਸਿੰਘ, ਗੁਰਤੇਜ ਸਿੰਘ, ਕਰਤਾਰ ਸਿੰਘ, ਇਹ ਆਪਣੇ ਕਮੈਂਟ ਸੀ ਬਾਈ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਕਰੋ। ਹਰਮੀਤ ਸਿੰਘ ਸਾਡਾ ਵੀਰ ਤੇ ਗਿਆਨ ਦੀਆਂ ਗੱਲਾਂ ਸਾਨੂੰ ਸਿਖਾ ਰਿਹਾ ਵੀ ਐਂ ਕਰਕੇ ਬਾਈ ਜੀ ਤੁਸੀਂ ਜਿਹੜਾ ਹੈਗਾ ਬਈ ਰਿਸਪੈਕਟ ਨਹੀਂ ਕਰੀ, ਬੁੜੀ ਕਹਿਤਾ ਫਲਾਨਾ। ਇੱਕ ਜਿਹੜਾ ਠੇਠ ਸ਼ਬਦ ਆ ਨਾ ਬਾਈ, ਆਪਣੀਆਂ ਸ਼ਾਰਟ ਮੂਵੀ ਨੇ ਉਹ ਠੇਠ ਪੰਜਾਬੀ ਬਣਾਉਂਦੇ ਆਪਾਂ, ਜਿਹੜਾ ਪਿੰਡਾਂ ਦੇ ਵਿੱਚ ਮੰਨ ਲਓ ਹੋ ਰਿਹਾ।
ਠੀਕ ਹੈ। ਤੇ ਅਸੀਂ ਕੋਈ ਮੰਨ ਲਓ ਬੁੜੀ ਕਿਹਾ, ਬੁੜੀ ਸ਼ਬਦ ਅਸੀਂ ਵਰਤਿਆ, ਠੀਕ ਹੈ। ਤੇ ਮੇਰੀ ਬੇਨਤੀ ਹੈ ਵੀ ਗਿਆਨ ਬਾਈ ਹੋਰ ਪਾਸੇ ਲਾਇਆ ਕਰੋ, ਠੀਕ ਹੈ। ਤੇ ਹੁਣ ਦਿਓ ਇਜਾਜ਼ਤ ਬਾਈ ਜੀ, ਚਿੱਟਾ ਪੀਣੀ ਨੂੰਹ ਨੂੰ ਪਿਆਰ ਕਰਿਓ, ਬਹੁਤ ਕਰਦੇ ਹੋ, ਐਂ ਕਰਿਓ, ਠੀਕ ਹੈ। ਤੇ ਅਸੀਂ ਦੋ ਤਿੰਨ ਪਾਰਟ ਇਹਦੇ ਹੋਰ ਬਣਾਵਾਂਗੇ, ਇਸ ਤੋਂ ਬਾਅਦ ਆਪਾਂ ਇਹਦਾ ਐਂਡ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਵੀਡੀਓ ਲੈ ਕੇ ਆਵਾਂਗੇ ਭੂਆ ਦੀ ਚਲਾਕੀ, ਠੀਕ ਹੈ। ਭਤੀਜੀ ਦਾ ਫੋਟੋ ਨਾਲ ਵਿਆਹ, ਟਾਈਟਲ ਅਸੀਂ ਰੱਖਿਆ ਭੂਆ ਦੀ ਚਲਾਕੀ ਭਤੀਜੀ ਦਾ ਫੋਟੋ ਨਾਲ ਵਿਆਹ, ਬੜੀ ਘੈਂਟ ਸਟੋਰੀ ਆ ਉਹ, ਠੀਕ ਹੈ ਜੀ। ਤੇ ਹੁਣ ਦਿਓ ਇਜਾਜ਼ਤ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।